ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ 500 ਰੇਂਜ ਦੀ ਵੀਡੀਓ, ਜਿਹੜੀ ਕਿ ਕਾਫੀ ਜ਼ਿਆਦਾ ਡਿਮਾਂਡ ਦੇ ਉੱਪਰ ਰਹਿੰਦੀ ਹੈ ਤੇ ਹਰ ਸੈਟਰਡੇ ਆਪਣੀ ਇਹ ਵੀਡੀਓ ਆਉਂਦੀ ਆ। ਪਰ ਹੁਣ ਨੈਕਸਟ ਯਾਨੀ ਕਿ ਪਿਛਲੇ ਹਫਤੇ ਤੋਂ ਹੀ ਹੋ ਗਿਆ ਕਿ ਕਾਟਨ ਦੇ ਰੇਟ ਕਾਫੀ ਪਲੱਸ ਹੋ ਚੁੱਕੇ ਆ, ਤਾਂ ਕਰਕੇ 500 ਦੇ ਵਿੱਚ ਹੁਣ ਨਹੀਂ ਰਹੀ। ਪਰ ਉਹਦੇ ਵਿੱਚ ਜਿਹੜਾ ਆਪਣੇ ਕੋਲ ਸਟਾਕ ਅਵੇਲੇਬਲ ਹੈਗਾ ਹਜੇ 500 ਦੇ ਵਿੱਚ, ਜਾਂ ਲੈਸ ਹੋ ਕੇ ਜਾਂ ਪਿੱਛੇ ਪਹਿਲਾਂ ਵਾਲਾ ਸਟਾਕ ਜਿਹੜਾ ਲੈਸ ਤੇ ਪਿਆ ਸੀ ਉਹ ਵਾਲਾ ਆਪਣੇ ਕੋਲ ਆਇਆ, ਤਾਂ ਇਹਨਾਂ ਵਿੱਚ ਜਿਹੜੇ ਵੀ ਪ੍ਰਿੰਟ ਤੁਹਾਨੂੰ ਸੋਹਣੇ ਲੱਗਦੇ ਆ, ਤੁਸੀਂ ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ। ਪਰ ਇੰਨਾ ਕੁ ਭੈਣਾਂ ਨੂੰ ਰਿਕੁਐਸਟ ਹੀ ਆ ਕਿ 500 ਦੀ ਰੇਂਜ ਦੀ ਜਿਹੜੀ ਇਹ ਵੀਡੀਓ ਆ, ਸਿਰਫ ਲਾਸਟ ਵੀਡੀਓ ਆ। ਇਹ ਤੋਂ ਬਾਅਦ ਕੋਈ ਵੀ ਵੀਡੀਓ 500 ਦੀ ਰੇਂਜ ਦੀ ਨਹੀਂ ਆਊਗੀ, ਕਿਉਂਕਿ ਇਹ ਵਾਲਾ ਸਟਾਕ ਜੀ ਪਲੱਸ ਹੋ ਚੁੱਕੇ ਆ ਇਹਦੇ ਰੇਟ, ਤੇ ਨਿਊ ਜਿੰਨੇ ਵੀ ਡਿਜ਼ਾਈਨਿੰਗ ਨਿਊ ਆਊਗੀ, ਸਾਰੀ ਪਲੱਸ ਹੋ ਕੇ ਆਊਗੀ। 500, 550 ਜਾਂ 600 ਦੇ ਵਿੱਚ ਵੀਡੀਓ ਆਊਗੀ। ਇਸ ਲਈ ਇਹਨਾਂ ਵਿੱਚੋਂ ਹੁਣ ਜਿਹੜਾ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਹਜੇ ਵੀ ਯਾਨੀ ਕਿ ਇੱਕ ਵੀਡੀਓ ਆ ਰਹੀ ਆ ਅੱਜ 500 ਦੀ ਰੇਂਜ ਦੀ, ਤੇ ਤੁਸੀਂ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਨਹੀਂ ਕੀਤਾ ਸਬਸਕ੍ਰਾਈਬ, ਤਾਂ ਪਲੀਜ਼ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਸਾਰੀ ਰੇਂਜ ਤੇ ਵੀਡੀਓ ਤੇ ਨਾਲ ਸੂਟ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਵਾਈਟ ਕਲਰ ਦੇ ਉੱਪਰ ਆ। ਨਿੱਕੀ ਨਿੱਕੀ ਬੂਟੀ, ਸਕਿਨ ਕਲਰ ਦੀ ਉੱਪਰ ਬੂਟੀ ਬਣੀ ਹੋਈ ਆ, ਬਹੁਤ ਸੋਹਣੀ, ਤੇ ਪੂਰਾ ਪਿਓਰ ਕੈਮਰਿਕ ਕਾਟਨ ਦਾ ਇਹ ਸਟੱਫ ਆ। 1% ਵੀ ਇਹ ਚ ਸਿੰਥੈਟਿਕ ਬੇਸ ਨਹੀਂ ਹੈਗਾ। ਬਹੁਤ ਸੋਹਣੀ ਕਲੈਕਸ਼ਨ ਆ। ਬਹੁਤ ਹੱਦ ਤੋਂ ਵੱਧ ਭੈਣਾਂ ਤੱਕ ਇਹ ਵਾਲੇ ਸੂਟ ਜਾਣੀ ਕਿ ਜਾ ਚੁੱਕੇ ਨੇ ਤੇ ਉਹਨਾਂ ਨੂੰ ਪਤਾ ਕਿ ਇਹ ਕਲੈਕਸ਼ਨ ਕਿੰਨੀ ਵਧੀਆ ਤੇ ਮਾਰਕੀਟ ਦੇ ਵਿੱਚ ਕੀ ਪ੍ਰਾਈਸ ਤੇ ਵਿਕ ਰਹੀ ਆ। ਪਰ ਮਾਰਕੀਟ ਦੇ ਵਿੱਚ ਜੇ ਹੁਣ 600 ਦੀ ਤਾਂ ਹੁਣ 700 ਵਿਕੂਗੀ, ਕਿਉਂਕਿ ਰੇਟ ਪਿੱਛੋਂ ਹੀ ਪਲੱਸ ਹੋ ਚੁੱਕੇ ਨੇ। ਡਿਜ਼ਾਈਨਿੰਗ ਜਿੰਨੀ ਵੀ ਨਿਊ ਆ ਰਹੀ ਆ, ਸਾਰੀ ਪਲੱਸ ਹੋ ਕੇ ਆ ਰਹੀ ਆ। ਤੇ ਇਹ ਆਪਣੇ ਕੋਲ ਜਿਹੜੇ ਲੈਸ ਤੇ ਆਏ ਨੇ ਜਾਂ ਫਿਰ ਜਿਹੜੇ ਪਹਿਲਾਂ ਆਪਣੇ ਕੋਲ ਪੀਸ ਸੀਗੇ, ਉਹੀ ਆਪਾਂ ਤੁਹਾਡੀ ਡਿਮਾਂਡ ਤੇ ਦੁਬਾਰਾ ਤੋਂ ਮੈਂ ਲੈ ਕੇ ਆਈ ਆ। 500 ਦੀ ਰੇਂਜ ਆ, ਲਿਮਟਿਡ ਜਿਹਾ ਸਟਾਕ ਆ। ਬਸ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਬਿਨਾਂ ਸੋਚੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ WhatsApp ਕਰ ਸਕਦੇ ਹੋ। ਕੱਟ ਰਹੂਗੀ ਪ੍ਰੋਪਰ 5 ਮੀਟਰ, 5 ਮੀਟਰ ਦੀ ਕੱਟ ਮਿਲੂਗੀ। ਆ ਲਓ ਜੀ, ਨੈਕਸਟ ਡਿਜ਼ਾਈਨ ਦੇਖ ਲਓ ਹੁਣ ਇਹਦੇ ਵਿੱਚ। ਇਹ ਹੈਗਾ ਇਹਦੇ ਵਿੱਚ next design. Pure cambric cotton ਦੇ ਸੂਟ ਨੇ, ਬਹੁਤ ਵਧੀਆ ਕਲੈਕਸ਼ਨ ਆ। ਇਹਨਾਂ ਦੇ ਕਲਰ ਫੇਂਟ ਕਿਸੇ ਚੀਜ਼ ਦੀ ਕੋਈ ਕੰਪਲੇਨ ਨਹੀਂ ਹੈਗੀ। ਬਹੁਤ ਵਧੀਆ ਰਿਸਪੌਂਸ ਰਹਿੰਦਾ ਯਾਨੀ ਕਿ ਇਹ ਵਾਲੀ ਵੀਡੀਓ ਦਾ। ਪਰ ਹੁਣ 2 ਹਫ਼ਤੇ ਹੋ ਗਏ ਨਹੀਂ ਆ ਰਹੀ ਸੀ, ਤਾਂ ਭੈਣਾਂ ਦੀ ਬਹੁਤ ਜ਼ਿਆਦਾ ਰਿਕੁਐਸਟ ਸੀ ਕਿ ਦੀਦੀ ਇੱਕ ਅੱਧੀ ਵੀਡੀਓ ਲੈ ਆਓ, ਤਾਂ ਅਸੀਂ ਵੇਟ ਤੇ ਬੈਠੇ ਆ। ਤਾਂ ਉਹਨਾਂ ਦੇ ਲਈ ਇਹ ਵਾਲੇ ਸੂਟ ਦੁਬਾਰਾ ਤੋਂ ਆਏ ਨੇ ਤੇ ਪਲੀਜ਼ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਆ ਲਓ ਜੀ, ਗਰਮੀਆਂ ਦੀ ਸਭ ਤੋਂ ਬੈਸਟ ਕਲੈਕਸ਼ਨ ਆ। ਇਹ ਹੈਗਾ ਵਾ ਬਲੈਕ ਗ੍ਰੇ ਜਿਹਾ ਕਲਰ ਉੱਪਰ ਰੈੱਡ ਬੂਟੀ ਦਾ ਡਿਜ਼ਾਈਨ ਆ।
ਸਾਰੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਕਰ ਸਕਦੇ ਹੋ। ਆਹ ਲਓ ਜੀ, ਇਹ ਹੈਗਾ ਬਲੂ ਕਲਰ ਦੇ ਉੱਪਰ। ਪਲੀਜ਼ ਸਕਰੀਨਸ਼ਾਟ ਪ੍ਰੋਪਰ ਲਿਆ ਕਰੋ, ਕਲਰ ਸਾਰਾ ਪਤਾ ਲੱਗੇ। ਕਈ ਭੈਣਾਂ ਕਹਿ ਦਿੰਦੀਆਂ ਨੇ ਸਕਰੀਨਸ਼ਾਟ ਲੈ ਨਹੀਂ ਹੁੰਦਾ, ਤੁਸੀਂ ਪਿਕਸ ਪ੍ਰੋਵਾਈਡ ਨਹੀਂ ਹੁੰਦੀਆਂ। ਇੱਕ ਇੱਕ ਜਾਣੇ ਨੂੰ ਕਿੰਨੀਆਂ ਕੁ ਪਿਕਸ ਅਸੀਂ ਪ੍ਰੋਵਾਈਡ ਕਰਵਾ ਦਾਂਗੇ, ਤੁਹਾਨੂੰ ਵੀ ਪਤਾ ਹੀ ਆ। ਤਾਂ ਪਲੀਜ਼ ਇਸੇ ਕਰਕੇ ਤਾਂ ਵੀਡੀਓ ਪਾਉਂਦੇ ਆ ਤਾਂ ਕਿ ਸਾਰੀਆਂ ਭੈਣਾਂ ਜਿੰਨੀਆਂ ਵੀ ਆਪਣੇ ਨਾਲ ਜੁੜੀਆਂ ਹੋਈਆਂ ਨੇ, ਸਾਰਿਆਂ ਤੱਕ ਪਹੁੰਚ ਜਾਵੇ। ਫਿਰ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਰੇਟ ਸਾਰਾ ਕਨਫਰਮ ਕਰ ਦੇਈਦਾ ਵਾ, ਸਾਰਾ ਫੈਬਰਿਕ ਦੇ ਬਾਰੇ ਦੱਸ ਦੇਈਦਾ ਵਾ। ਪਿਕਸ ਦੇ ਉੱਪਰ ਫਿਰ ਤੁਸੀਂ ਇੱਕ ਇੱਕ ਜਾਣਾ ਕੋਈ ਕੋਈ ਚੀਜ਼ ਪੁੱਛਦਾ, ਕੋਈ ਕੋਈ ਪੁੱਛਦਾ, ਉਹਦੇ ਨਾਲੋਂ ਬੈਟਰ ਆ ਤੁਸੀਂ ਵੀਡੀਓ ਨੂੰ ਪਲੀਜ਼ ਪ੍ਰੋਪਰ ਦੇਖ ਲਿਆ ਕਰੋ। ਇਹ ਸੀਗਾ ਬੋਟਲ ਗ੍ਰੀਨ, ਮੂੰਗੀਆ ਜਿਹਾ ਕਲਰ, ਮੂੰਗੀਆ ਗ੍ਰੀਨ ਜਿਹਾ ਕਲਰ ਆ। ਇਹ ਹੈਗਾ ਜੀ ਬਲੈਕ ਕਲਰ। ਹਲੋ ਜੀ, ਇੱਕ ਹੈਗਾ ਫਿਰ ਤੋਂ ਆਇਆ ਬਲੂ ਕਲਰ, ਸ਼ਾਇਦ ਪਹਿਲਾਂ ਵੀ ਆਪਾਂ ਦਿਖਾਇਆ, ਬਟ ਉਹ ਸ਼ਾਇਦ ਉਹ ਗ੍ਰੇ ਕਲਰ ਸੀਗਾ ਇਹਦੇ ਵਿੱਚ ਹੀ, ਸੇਮ ਦੇ ਡਿਜ਼ਾਈਨ ਦੇ ਵਿੱਚ ਇਹ ਹੈਗਾ ਬਲੂ ਕਲਰ। ਹਲੋ ਜੀ, ਅਗਲਾ ਹੈਗਾ ਫਿਰ ਤੋਂ ਗ੍ਰੀਨ ਕਲਰ। ਬਹੁਤ ਸੋਹਣੀ ਬਰੀਕ ਜੀ, ਨਾ ਜ਼ਿਆਦਾ ਬਰੀਕ ਨਾ ਜ਼ਿਆਦਾ ਮੋਟੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਵਧੀਆ, ਬਹੁਤ ਸੋਹਣੀ ਕਲੈਕਸ਼ਨ ਆ। ਸਿਰਫ 500 ਪ੍ਰਾਈਸ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਸਕਦੇ ਹੋ। ਜਿਹੜੀਆਂ ਭੈਣਾਂ ਚਾਰ ਸੂਟ ਇਕੱਠੇ ਬਾਏ ਕਰਨਗੀਆਂ, ਉਹਨਾਂ ਨੂੰ ਕੋਰੀਅਰ ਫ੍ਰੀ ਹੋਊਗਾ। ਚਾਰ ਸੂਟਾਂ ਦੇ ਉੱਪਰ ਕੋਰੀਅਰ ਫ੍ਰੀ ਹੋਊਗਾ। ਸਿੰਗਲ ਸੂਟ ਲਓਗੇ ਤਾਂ ਕੋਰੀਅਰ ਚਾਰਜਿਸ ਤੁਹਾਡੇ ਆਪਣੇ ਹੋਣਗੇ ਜੀ। ਆ ਲਓ ਜੀ, ਇਹ ਹੈਗਾ ਗ੍ਰੇ ਕਲਰ, ਬਹੁਤ ਸੋਹਣੀ ਪ੍ਰਿੰਟਿੰਗ ਆ, ਮਿੱਠਾ ਪਿਆਰਾ ਜਿਹਾ ਪ੍ਰਿੰਟ ਆ, ਦੇਖੋ ਕਿੰਨਾ ਸੋਹਣਾ ਗ੍ਰੇ ਕਲਰ ਦੇ ਉੱਪਰ ਆ। ਆ ਲਓ ਜੀ, ਇਹ ਹੈਗਾ ਪੀਚ ਕਲਰ, ਪਿੰਕ ਜਿਹਾ ਕਲਰ ਆ, ਪੀਚ ਵੀ ਨਹੀਂ ਕਹਿ ਸਕਦੇ, ਪਿੰਕ ਕਲਰ ਆ, ਲਾਈਟ ਜਿਹਾ ਕਲਰ ਆ। ਜਿੰਨਾ ਜਾਣੀ ਕਿ ਕੈਮਰੇ 'ਚ ਆ ਰਿਹਾ ਇੰਨਾ ਲਾਈਟ ਨਹੀਂ ਹੈਗਾ, ਮਿੱਠਾ ਪਿਆਰਾ ਜਿਹਾ ਕਲਰ ਆ ਪਿੰਕ, ਤੇ ਕੈਮਰੇ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਹੀ ਲਾਈਟ ਆ ਰਿਹਾ ਵਾ।
ਆ ਲਓ ਜੀ, ਕਾਫੀ ਸ਼ੇਡ ਦਾ ਸੂਟ ਆ। ਬ੍ਰਾਂਡ ਵੀ ਇਹਦਾ ਪ੍ਰਗਤੀ ਆ। ਸਾਰੇ ਬ੍ਰਾਂਡ ਦੇ ਘਰਾਂ ਦੇ, ਕੋਈ ਏਕੇ ਟੈਕਸ, ਕੋਈ BLM, ਕੋਈ ਪ੍ਰਗਤੀ ਬ੍ਰਾਂਡ ਦੇ ਸੂਟ ਨੇ ਤੇ ਇਹਨਾਂ ਦੇ ਹੋਲਸੇਲ ਪ੍ਰਾਈਸ ਵੀ 550, 500 ਦੇ ਨੀਅਰ ਅਬਾਊਟ ਜਾ ਚੁੱਕੇ ਆ, ਪਰ ਆਪਾਂ ਤੁਹਾਨੂੰ ਰਿਟੇਲ ਦੇ ਵਿੱਚ 500 ਦੇ ਰਹੇ ਹਾਂ। ਇਸ ਲਈ ਆਪਣਾ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਦੇ ਸੂਟ ਨੇ, 5 ਮੀਟਰ ਦੀ ਕੱਟ ਮਿਲੂਗੀ। ਆ ਲਓ ਜੀ, ਪਰਪਲ ਸ਼ੇਡ ਦੇ ਉੱਪਰ ਆ ਇਹ ਵਾਲਾ। ਆਹ ਵਾਲਾ ਪੀਸ ਆਪਾਂ ਬਹੁਤ ਸੇਲ ਕੀਤਾ ਕਿਉਂਕਿ ਇਹਦਾ ਕਾਫੀ ਆਪਣੇ ਕੋਲ ਪੀਸ ਸੀਗੇ ਵਾਈਟ ਦੇ ਵਿੱਚ ਫਰੋਜ਼ੀ। ਹੁਣ ਇਹ ਸਿੰਗਲ ਪੀਸ ਹੀ ਰਹਿ ਚੁੱਕਿਆ ਵਾ। ਜਿਹੜੀ ਵੀ ਭੈਣ ਨੂੰ ਰਿਕੁਆਇਰ ਹੋਵੇ ਲੈ ਸਕਦੇ ਹੋ। ਕਾਫੀ ਜ਼ਿਆਦਾ ਡਿਮਾਂਡ ਤੇ ਰਹਿੰਦਾ ਸੀ ਇਹ ਵਾਲਾ ਪੀਸ। ਆ ਲਓ ਜੀ, ਇਹ ਹੈਗਾ ਗ੍ਰੀਨ ਕਲਰ। ਅਗਲਾ ਪੀਸ ਹੈਗਾ ਜੀ ਮਸਟਰਡ ਜਾਂ ਯੈਲੋ ਸ਼ੇਡ ਆ। ਇਹ ਮਸਟਰਡ ਜਿਹਾ ਸ਼ੇਡ ਆ, ਇਹ ਵੀ ਬਹੁਤ ਸੋਹਣਾ। ਇਹਦੇ ਨਾਲ ਦੇ ਸਾਰੇ ਕਲਰ ਆਲਮੋਸਟ ਸੇਲ ਹੋ ਚੁੱਕੇ ਆ। ਇਹਦੇ ਵੀ ਇਹ ਚਾਰ ਚਾਰ ਪੀਸਾਂ ਦੀ ਕੱਟ ਹੁੰਦੀ ਆ। ਹੁਣ ਇਹ ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਆ, ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਲਓ ਜੀ, ਕਿਸੇ ਨੇ ਘਰ ਦੇ ਵਿੱਚ ਬਜ਼ੁਰਗਾਂ ਲਈ ਲੈਣਾ ਹੋਵੇ, ਵਾਈਟ ਜਿਹੇ ਕਲਰ ਦੇ ਵਿੱਚ ਲਾਈਟ ਜਿਹਾ ਕਲਰ ਤੁਸੀਂ ਭਾਲਦੇ ਹੋ, ਪੂਰਾ ਗਰਮੀਆਂ ਦਾ ਬੇਸ ਆ, ਬਹੁਤ ਵਧੀਆ ਸਟੱਫ ਆ ਤੇ ਬਹੁਤ ਵਧੀਆ ਦੇਖੋ ਕਲਰ ਆ, ਡਿਜ਼ਾਈਨ ਆ, ਜਿਹੜਾ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ। ਕਾਫੀ ਪੀਸ ਨੇ ਜਿਹੜੇ ਲਾਈਟ ਕਲਰ ਦੇ ਵੀ ਇਹਦੇ ਵਿੱਚ ਆਏ ਨੇ, ਐਡ ਔਨ ਹੋਏ ਨੇ। ਸਾਰੇ ਤਰ੍ਹਾਂ ਦੇ ਕਲਰ ਆ ਇਹਦੇ ਵਿੱਚ, ਚਾਹੇ ਤੁਸੀਂ ਡਾਰਕ ਲੈ ਲਓ, ਚਾਹੇ ਲਾਈਟ ਲੈ ਲਓ, ਜਿੱਦਾਂ ਦੀ ਤੁਹਾਡੀ ਰਿਕੁਆਇਰ ਆ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਆ ਲਓ ਜੀ, ਇਹ ਨਿੱਕੀ ਨਿੱਕੀ ਡੱਬੀ ਜਿਹੀ ਬਣੀ ਹੋਈ ਹੈ, ਚੈੱਕ ਦੇ ਉੱਪਰ ਆ ਸਾਰਾ, ਆਲ ਓਵਰ 5 ਮੀਟਰ ਦਾ ਸੂਟ ਆ, ਫਰੋਜ਼ੀ ਕਲਰ ਆ ਇਹਦਾ। ਪਲੀਜ਼ ਇੰਨੀ ਕੁ ਜ਼ਰੂਰ ਰਿਕੁਐਸਟ ਆ, ਕੋਈ ਵੀ ਭੈਣ ਬਿਨਾਂ ਪੇਮੈਂਟ ਤੋਂ ਹੋਲਡ ਤੇ ਸੂਟ ਨਾ ਰਖਾਇਓ। ਕਈ ਵਾਰੀ ਸੂਟ ਹੋਲਡ ਤੇ ਰਹਿ ਜਾਂਦੇ ਨੇ, ਤੁਹਾਡੀ ਪੇਮੈਂਟ ਅਸੀਂ ਜੀ ਸ਼ਾਮ ਨੂੰ ਕਰਦੇ ਹਾਂ, ਅਸੀਂ ਮਾਰਨਿੰਗ ਕਰਦੇ ਹਾਂ, ਉਸ ਤੋਂ ਬਾਅਦ ਬਸ ਚੁੱਪ ਹੋ ਕੇ ਬਹਿ ਜਾਂਦੇ ਹੋ ਤੇ ਫਿਰ ਜਿਹੜੀਆਂ ਭੈਣਾਂ ਲੈਣ ਵਾਲੀਆਂ ਹੁੰਦੀਆਂ ਨੇ ਉਹ ਵੀ ਬੈਠੀਆਂ ਦੇਖੀ ਜਾਂਦੀਆਂ ਨੇ ਤੇ ਅਸੀਂ ਵੀ ਬੈਠੇ ਦੇਖੀ ਜਾਂਦੇ ਹਾਂ। ਇਸ ਲਈ ਹੋਲਡ ਲਈ ਪਲੀਜ਼ ਨਾ ਤਾਂ ਮੈਸੇਜ ਕਰਿਓ ਤੇ ਨਾ ਹੀ ਅਸੀਂ ਰੱਖ ਸਕਦੇ ਹਾਂ। ਪੇਮੈਂਟ ਹੋਈ ਤੋਂ ਬਾਅਦ ਹੀ ਤੁਹਾਡੇ ਆਰਡਰਾਂ ਦੀ ਬੁਕਿੰਗ ਮੰਨੀ ਜਾਊਗੀ। ਆ ਲਓ ਜੀ, ਬੋਟਲ ਗ੍ਰੀਨ ਕਲਰ, ਫਰੋਜ਼ੀ ਕਲਰ ਆ ਜੀ ਇਹ।
ਆ ਲਓ ਜੀ, ਲਾਈਟ ਜਿਹਾ ਪਰਪਲ ਸ਼ੇਡ ਆ ਇਹ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਨਿੱਕਾ ਨਿੱਕਾ ਪ੍ਰਿੰਟ ਬਣਿਆ ਨਾਲੇ ਤਾਂ, ਨਾਲੇ ਕਲਰ ਬਹੁਤ ਸੋਹਣਾ, ਮਿੱਠਾ ਪਿਆਰਾ ਜਿਹਾ ਪ੍ਰਿੰਟ ਆ। ਲਾਈਟ ਜਿਹਾ ਪਰਪਲ ਦੀ ਇਹਦੇ ਚ ਚਮਕ ਜਿਹੀ ਆ ਰਹੀ ਆ, ਪੀਚ ਪਰਪਲ ਜਿਹਾ ਸ਼ੇਡ ਆ ਇਹ। ਆ ਲਓ ਜੀ, ਬਲੈਕ ਤੇ ਗ੍ਰੀਨ ਦਾ ਕੰਬੀਨੇਸ਼ਨ ਜਿਹਾ, ਬੇਲਾਂ ਜਿਹੀਆਂ ਬਣੀਆਂ ਹੋਈਆਂ ਉੱਪਰ, 3D ਜੀ ਪ੍ਰਿੰਟਿੰਗ ਹੋਈ ਹੋਈ ਹੈ ਇਹਦੇ ਉੱਪਰ। ਆ ਲਓ ਜੀ, ਆ ਬਲੂ ਪਹਿਲਾਂ ਵੀ ਸ਼ਾਇਦ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਇਹ ਡਬਲ ਪੀਸ ਆਪਣੇ ਕੋਲੇ। ਬਲੈਕ, ਆ ਲਓ ਜੀ, ਇਹ ਟ੍ਰਾਇੰਗਲ ਜਿਹੇ ਵਾਂਗੂ ਡਿਜ਼ਾਈਨ, ਜਿਵੇਂ ਚੈੱਕ ਦੇ ਵਿੱਚ ਡਿਜ਼ਾਈਨ ਆਉਂਦਾ ਹੁੰਦਾ, ਉਸੇ ਤਰ੍ਹਾਂ ਹੀ ਟ੍ਰਾਇੰਗਲ ਵਾਂਗੂ ਡਿਜ਼ਾਈਨ ਆਇਆ ਹੋਇਆ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਵਧੀਆ ਸੇਲ ਹੋ ਰਿਹਾ ਵਾ, ਬਹੁਤ ਵਧੀਆ ਰਿਸਪੌਂਸ ਆ ਇਹਦਾ। ਜਾਣੀ ਕਿ ਜਦੋਂ ਤੁਸੀਂ ਖੁਦ ਆ ਕੇ ਫੀਲ ਕਰਦੇ ਹੋ ਨਾ, ਹੁਣ ਵੀਡੀਓ 'ਚ ਤਾਂ ਕੱਪੜੇ ਨੂੰ ਫੀਲ ਕਰ ਨਹੀਂ ਸਕਦੇ, ਬਟ ਇੰਨਾ ਵਧੀਆ ਡਿਜ਼ਾਈਨ ਚੱਲ ਰਿਹਾ ਤੇ ਸਾਰੇ ਡਿਜ਼ਾਈਨ ਬਹੁਤ ਵਧੀਆ ਜਾਣੀ ਕਿ ਸੇਲ ਹੋਏ ਨੇ। ਪਹਿਲਾਂ ਵੀ ਇਹ ਸਾਰੇ ਡਿਜ਼ਾਈਨ ਆਪਾਂ ਲਿਆ ਚੁੱਕੇ ਆ, ਇਹਨਾਂ ਵਿੱਚੋਂ ਕਈ ਡਿਜ਼ਾਈਨ ਨਿਊ ਨੇ, ਬਾਕੀ ਸਾਰੇ ਆਲਮੋਸਟ ਆਪਣੇ ਕੋਲ ਆ ਚੁੱਕੇ ਨੇ। ਤੇ ਇਹ ਬਹੁਤ ਵਧੀਆ, ਨਾ ਹੀ ਇਹਨਾਂ ਦੇ ਕਲਰਾਂ ਨੂੰ ਕੁਛ ਹੋਵੇ ਤੇ ਵਧੀਆ ਆਪਦਾ ਗਰਮੀਆਂ ਦੇ ਵਿੱਚ 500 ਦਾ ਸੂਟ ਹੈ, ਜਿਵੇਂ ਮਰਜ਼ੀ ਇਹਨੂੰ ਪਾ ਕੇ ਹੰਢਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ, ਜਿਵੇਂ ਇਹ ਵਾਲਾ ਤਾਂ ਸੀਗਾ ਪੀਚ ਪਰਪਲ ਜਿਹੇ ਦੀ ਟੋਨ ਤੇ ਉੱਪਰ ਆ ਜਾਂਦਾ ਵਾ। ਆਹ ਵਾਲਾ ਆ ਜਾਂਦਾ ਜੀ ਪਿਸਤਾ ਗ੍ਰੀਨ ਜਿਹਾ ਕਲਰ। ਲਓ ਜੀ, ਇਹ ਲੈਮਨ ਜਿਹੀ ਸ਼ੇਡ ਤੇ ਆ, ਲੈਮਨ ਜਿਹੀ ਟੋਨ ਤੇ ਆ। ਚਾਰ ਕਲਰ ਨੇ ਇਹਦੇ ਵਿੱਚ, ਚਾਰ ਹੀ ਕਲਰ ਬਹੁਤ ਸੋਹਣੇ ਨੇ। ਇੱਕ ਹੈਗਾ ਜੀ ਮਸਟਰਡ ਸ਼ੇਡ, ਇਹ ਹੈਗਾ ਮਸਟਰਡ ਸ਼ੇਡ। ਆ ਲਓ ਜੀ, ਇਹ ਵੀ ਡਿਜ਼ਾਈਨਿੰਗ ਬਹੁਤ ਸੋਹਣਾ, ਬਹੁਤ ਵਧੀਆ। ਪਹਿਲਾਂ ਸੇਲ ਕਰ ਚੁੱਕੇ ਆ, ਬਹੁਤ ਭੈਣਾਂ ਦੇ ਹੱਥਾਂ ਵਿੱਚ ਇਹ ਜਾ ਚੁੱਕਿਆ ਵਾ ਇਹ ਵਾਲਾ ਡਿਜ਼ਾਈਨ, ਤੇ ਉਹਨਾਂ ਨੂੰ ਪਤਾ ਕਿ ਕਿੱਦਾਂ ਦਾ ਫੈਬਰਿਕ ਆ, ਕਿੱਦਾਂ ਦਾ ਇਹ ਡਿਜ਼ਾਈਨ ਹੈ। ਇਹਦੇ ਵਿੱਚ ਦੁਬਾਰਾ ਤੋਂ ਤਿੰਨ ਕਲਰ ਐਡ ਆਨ ਹੋ ਚੁੱਕੇ ਆ। ਪਹਿਲਾ ਕਲਰ ਇਹ ਵਾਲਾ ਵਾ, ਸੈਕਿੰਡ ਹਾਂ ਗ੍ਰੀਨ ਕਲਰ ਆ, ਥਰਡ ਕਲਰ ਹੈਗਾ ਇਹਦੇ ਵਿੱਚ ਪਿੰਕ ਸ਼ੇਡ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਸੈਟਰਡੇ ਸਪੈਸ਼ਲ ਵੀਡੀਓ ਆ ਜਿਹੜੀ ਆਪਣੀ ਹਮੇਸ਼ਾ ਹੀ ਆਲ ਓਵਰ ਦੇ ਸੂਟਾਂ ਤੇ ਆਉਂਦੀ ਆ, ਤੇ ਇਸ ਵਾਰ 500 ਦੀ ਰੇਂਜ ਆਈ ਆ। ਤੇ ਇਹਨਾਂ ਵਿੱਚੋਂ ਜਿਹੜੇ ਸੂਟ ਰਹਿ ਗਏ ਉਹ ਤਾਂ ਜ਼ਰੂਰ ਦੁਬਾਰਾ ਲੈ ਆਵਾਂਗੇ 500 ਦੇ ਵਿੱਚ, ਬਟ ਜੋ ਨਿਊ ਡਿਜ਼ਾਈਨਿੰਗ ਆ ਰਹੀ ਹੈ, ਯਾਨੀ ਕਿ ਨੈਕਸਟ ਵੀਕ ਤੋਂ ਜਿਹੜੀ ਵੀ ਡਿਜ਼ਾਈਨ ਆਉਣਗੇ ਸਾਰੇ 600, 650 ਦੀ ਪ੍ਰਿੰਟਿੰਗ ਦੇ ਵਿੱਚ ਆਉਣਗੇ। ਤੇ ਕਿਉਂਕਿ ਅਸੀਂ ਇਹ ਫੈਬਰਿਕ ਆਲਮੋਸਟ ਕਲੋਜ਼ ਹੀ ਕਰ ਰਹੇ ਹਾਂ, ਕਿਉਂਕਿ ਇਹਨਾਂ ਦੇ ਰੇਟ ਪਲੱਸ ਹੋ ਚੁੱਕੇ ਆ ਤੇ ਫਿਰ ਭੈਣਾਂ ਕਹਿ ਦਿੰਦੀਆਂ ਨਹੀਂ ਜੀ ਸਾਨੂੰ ਤਾਂ ਉਹੀ ਰੇਟ ਦੇ ਵਿੱਚ ਦਿਓ। ਕੋਸ਼ਿਸ਼ ਆ ਇਹ ਤੋਂ ਵੱਧ ਜਿਹੜੀ ਸੁਪੀਰੀਅਰ ਕਾਟਨ ਹੁੰਦੀ ਆ ਉਹ ਵਧੀਆ ਬਹੁਤ ਸੋਹਣੀ ਉਹਦੀ ਤੁਸੀਂ ਜਿਹੜੇ ਮੈਂ ਗਰੁੱਪ ਦੇ ਵਿੱਚ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਆ, ਲੰਪਾਂ ਦੇ ਉੱਪਰ ਸੂਟ ਆਉਂਦੇ ਨੇ, ਬਹੁਤ ਵਧੀਆ ਕੈਮਰਿਕ ਕਾਟਨ ਹੁੰਦੀ ਆ, ਯਾਨੀ ਕਿ ਪੂਰੀ ਵਧੀਆ ਸੁਪੀਰੀਅਰ ਹੁੰਦੀ ਆ ਉਹ, ਜਿਵੇਂ ਮਰਜ਼ੀ ਉਹ ਕੱਪੜੇ ਨੂੰ ਕੁੱਟ-ਕੁੱਟ ਕੇ ਹੰਢਾਓ, ਉਹ ਵਾਲਾ ਫੈਬਰਿਕ ਲੈ ਕੇ ਆ ਰਹੇ ਹਾਂ ਤੇ ਨੈਕਸਟ ਵੀਕ ਤੋਂ ਉਹ ਵਾਲਾ ਫੈਬਰਿਕ ਹੀ ਤੁਹਾਡੇ ਲਈ ਆਊਗਾ। ਤੇ ਜਿਹੜੀਆਂ ਭੈਣਾਂ ਨੇ ਹੁਣ 500 ਲਈ ਹੀ ਡੀਲ ਕਰ ਰਹੀਆਂ ਸੀ ਤੇ 500 ਲਈ ਵੇਟ ਕਰ ਰਹੀਆਂ ਸੀ, ਆਹ ਵਾਲੀ ਵੀਡੀਓ 'ਚ ਆਪਣੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਤੇ ਬਹੁਤ ਬਹੁਤ ਧੰਨਵਾਦ ਆ ਜਿਹੜੀਆਂ ਭੈਣਾਂ ਇੰਨੇ ਸੋਹਣੇ ਕਮੈਂਟ ਕਰਦੀਆਂ ਨੇ ਤੇ ਵੀਡੀਓ ਨੂੰ ਲਾਈਕ ਕਰਕੇ ਜਾਂਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਬਹੁਤ thank you ਆ। ਤੁਸੀਂ ਬਹੁਤ ਯਾਨੀ ਕਿ ਇੱਕ ਹੈਗਾ ਕਿ ਤੁਹਾਡੀ ਬਹੁਤ ਵੱਡੀ ਇਹ ਹੈਲਪ ਆ ਜਿਹੜਾ ਤੁਸੀਂ ਇੰਨਾ ਸਾਡੇ ਲਈ ਕਰਦੇ ਹੋ ਤੇ ਵੀਡੀਓ ਨੂੰ ਲਾਈਕ ਕਰਦੇ ਹੋ, ਦੇਖਦੇ ਹੋ, ਵੀਡੀਓ ਲਈ ਵੇਟ ਕਰਦੇ ਹੋ, ਹਨਾ। ਤੇ ਜੇ ਤੁਸੀਂ ਇੰਨਾ ਸਾਡੇ ਲਈ ਖੇਚਲ ਕਰਦੇ ਹੋ ਤਾਂ ਹੀ ਅਸੀਂ ਵੀ ਨਿਊ ਤੋਂ ਨਿਊ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਯਾਨੀ ਕਿ ਤੁਹਾਡੀ ਇੱਕ ਹੌਸਲਾ ਅਫਜ਼ਾਈ ਹੈ ਜਿਹੜੀ ਤੁਸੀਂ ਸਾਡੇ ਲਈ ਕਰ ਰਹੇ ਹੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।